ਕੋਵਿਡ ਦੇ ਸੰਬੰਧ ਦੇ ਵਿੱਚ ਜਲੰਧਰ ਰੂਰਲ ਵੱਲੋਂ ਸਾਰੇ ਜ਼ਿਲ੍ਹੇ ਦੇ ਵਿੱਚ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ ਤਾਂ ਕਿ ਇੰਟਰ ਡਿਸਟ੍ਰਿਕਟ ਜੋ ਵੀ ਟ੍ਰੈਫਿਕ ਆਂਦਾ, ਉਸ ਨੂੰ ਚੈੱਕ ਕੀਤਾ ਜਾਵੇ ਤੇ ਸਿਰਫ ਪਾਸਿਸ ਵਾਲੀ ਗੱਡੀਆਂ ਨੂੰ ਹੀ ਭੇਜਿਆ ਜਾਵੇ। ਕੱਲ ਸ਼ਾਮ 4:30 ਵਜੇ ਦੀ ਗੱਲ ਹੈ, ਬਿਧੀਪੁਰ ਫਾਟਕ ਜਿਹੜਾ ਸਾਡਾ ਮਕਸੂਦਾ ਥਾਣੇ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਨਾਕਾਬੰਦੀ ਕੀਤੀ ਗਈ ਸੀ। ਬੜਾ ਸਟਰੋਂਗ ਨਾਕਾ ਲੱਗਿਆ ਹੋਇਆ ਸੀ, ਜਿਸ ਦੀ ਅਗਵਾਈ ਕਰ ਰਹੇ ਸੀਗੇ ਸਰਬਜੀਤ ਸਿੰਘ ਐਸਪੀਡੀ, ਨਾਲ ਇਹਨਾਂ ਦੇ ਸੀਗੇ ਸਾਡੇ ਡੀਐਸਪੀ ਸਪੈਸ਼ਲ ਬ੍ਰਾਂਚ ਸਰਬਜੀਤ ਰਾਏ ਤੇ ਸੀਆਈਏ ਦੀ ਟੀਮ, ਜਿਸ ਨੂੰ ਹੈੱਡ ਕਰ ਰਹੇ ਸੀ ਸ਼ਿਵ ਕੁਮਾਰ ਇੰਸਪੈਕਟਰ ਸਾਹਿਬ। ਇਹਨਾਂ ਨੇ ਇੱਕ ਟਰੱਕ ਰੋਕਿਆ। ਟਰੱਕ ਨੂੰ ਰੋਕ ਕੇ ਤੇ ਜਦੋਂ ਚੈੱਕ ਕੀਤਾ, ਇਹ ਟਰੱਕ ਗੁੜ ਦਾ ਭਰਿਆ ਹੋਇਆ ਸੀਗਾ। ਟਰੱਕ ਦੇ ਵਿੱਚ ਦੋ ਬੰਦੇ ਸੀਗੇ, ਲਖਬੀਰ ਸਿੰਘ ਤੇ ਅੰਗਰੇਜ਼ ਸਿੰਘ। ਇਹਨਾਂ ਦੋਵਾਂ ਦੀ ਜਦੋਂ ਤਲਾਸ਼ੀ ਲਈ ਗਈ ਤੇ ਇਹਨਾਂ ਦੋਵਾਂ ਦੇ ਕਮਰ ਦੇ ਉੱਤੇ ਬੰਨੇ ਇਹਨਾਂ ਨੂੰ 2-2 ਕਿਲੋ ਦੇ ਪੈਕੇਟ ਮਿਲੇ, ਜਿਸ ਦੇ ਨਾਲ ਟਰੱਕ ਦੇ ਡੈਸ਼ਬੋਰਡ ਦੀ ਵੀ ਜਦੋਂ ਚੈਕਿੰਗ ਕੀਤੀ ਗਈ ਤੇ 2 ਕਿਲੋ ਉੱਥੋਂ ਨਿਕਲੀ। 6 ਕਿਲੋ ਅਫੀਮ ਇਹਨਾਂ ਨੇ ਕੱਲ ਰਿਕਵਰ ਕੀਤੀ ਤੇ ਉਸ ਦਾ ਇਹਨਾਂ ਨੇ ਪਰਚਾ ਰਜਿਸਟਰ ਕਰ ਦਿੱਤਾ। ਪਰਚਾ ਰਜਿਸਟਰ ਕਰਨ ਤੋਂ ਬਾਅਦ ਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਸ਼ਿਵ ਕੁਮਾਰ ਇੰਸਪੈਕਟਰ ਸਾਹਿਬ ਜਿਹੜੇ ਨੇ, ਇਹਨਾਂ ਨੇ ਬੜੀ ਹੀ ਵਧੀਆ ਤਰੀਕੇ ਨਾਲ ਉਹਨਾਂ ਬੰਦਿਆਂ ਦੀ ਇੰਟਰੋਗੇਸ਼ਨ ਕੀਤੀ। ਜਦੋਂ ਪੁੱਛਗਿੱਛ ਕੀਤੀ ਡੂੰਘਾਈ ਦੇ ਵਿੱਚ ਤੇ ਇਹ ਗੱਲ ਸਾਹਮਣੇ ਆਈ ਕਿ ਜਿਹੜੀ ਟਰੱਕ ਦੀ ਸਟੈਪਨੀ ਹੈ, ਉਸ ਦੇ ਵਿੱਚ 12 ਕਿਲੋ ਹੋਰ ਅਫੀਮ ਇਹਨਾਂ ਛੁਪਾਈ ਹੋਈ ਸੀ, ਜੋ ਇਹਨਾਂ ਨੂੰ ਨਾਲ ਲੈ ਕੇ ਜਿਹੜੇ ਮੁਜਰਮ ਸੀ ਤੇ ਜਦੋਂ ਟਰੱਕ ਦੀ ਸਟੈਪਨੀ ਖੋਲੀ ਗਈ ਤੇ ਉਹਦੇ ਵਿੱਚੋਂ 12 ਕਿਲੋ ਅਫੀਮ ਹੋਰ ਰਿਕਵਰ ਹੋਈ, ਜੋ ਟੋਟਲ ਹੁਣ ਤੱਕ 18 ਕਿਲੋ ਅਫੀਮ ਇਹਨਾਂ ਦੋਵਾਂ ਬੰਦਿਆਂ ਕੋਲੋਂ ਰਿਕਵਰ ਕੀਤੀ ਗਈ ਹੈ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਹ ਪੀਲੀਭੀਤ ਤੋਂ ਚੱਲੇ ਹੋਏ ਨੇ। ਪੀਲੀਭੀਤ ਤੋਂ ਇਹ ਸ਼ਾਮਲੀ ਆਏ, ਸ਼ਾਮਲੀ ਇਹਨਾਂ ਨੇ ਗੁੜ ਲੱਦਿਆ। ਜਿੱਥੇ ਇਹਨਾਂ ਨੇ ਗੁੜ ਲੱਦਿਆ, ਉਸ ਤੋਂ ਪਹਿਲਾਂ ਹੀ ਇਹਨਾਂ ਨੇ ਉਹ ਕੰਸੀਲ ਕੀਤੀ ਸਟੈਪਨੀ ਦੇ ਵਿੱਚ 12 ਕਿਲੋ ਅਫੀਮ। 6 ਕਿਲੋ ਅਫੀਮ ਇਹ ਪਿੱਛੋਂ ਟਰੱਕ ਦੇ ਉੱਪਰ ਰੱਖ ਕੇ ਲੈ ਕੇ ਆਏ ਸੀ ਤੇ ਸ਼ਾਮਲੀ ਆ ਕੇ ਫਿਰ ਇਹਨਾਂ ਨੇ ਆਪਣੇ ਲੱਕਾਂ ਨਾਲ ਬੰਨ੍ਹ ਲਈ ਤੇ ਕੁਛ ਅਫੀਮ ਇਹਨਾਂ ਡੈਸ਼ਬੋਰਡ 'ਚ ਰੱਖ ਦਿੱਤੀ। ਇਹ ਗੱਲ ਬੜੇ ਮੈਂ ਮਾਣ ਨਾਲ ਕਹਿ ਸਕਦਾ ਕਿ ਜਿੱਥੇ ਅਸੀਂ ਕੋਵਿਡ ਨੂੰ ਬੜੇ ਹੀ ਐਗਰੈਸਿਵਲੀ ਡੀਲ ਕਰ ਰਹੇ ਹਾਂ।